ਮੇਰੇ ਬਣਾ। ਮੈਂ ਨਾ ਬਲਵੰਤ ਸਿੰਘ ਗੜੀ ਪੋਤਰੇ ਬੋਲਣ ਲਿਆ ਮੈਂ ਸਰ ਜੀ। ਇਹ ਗਰੀਬ ਪਰਿਵਾਰ ਵਾ। ਇਹ ਪਾਣੀ ਥੱਲੇ ਆ ਗਏ। ਤੁਹਾਰੇ ਗਰੀਬ ਪਰਿਵਾਰ ਰੋਟੀ ਮੱਖਾ ਖਾਦੇ ਕਮ ਕਮਾ ਗਿਆ ਆਪਣੀ। ਇਹਦੇ ਦੇ ਸਾਈਡ ਆ ਗਈਤੀ ਜਾਵੇ। ਇਹਦੇ ਪੈਸੇ ਵੀ ਆਏ ਸਰਕਾਰ ਵੱਲੋਂ 1.5 ਲੱਖ ਰੁਪਈਆ ਸਰਕਾਰ ਪੈਸੇ ਨਹੀਂ ਪਾਉਂਦੀ ਇਹਨਾਂ ਨੂੰ। ਉਹਦੇ ਤੇੜੀ ਜਾਂਦੇ ਸਰਕਾਰ ਕੋਲੋਂ ਕਹਿੰਦੇ ਟਾਓ ਟਾਓ ਟਾਹ ਗਿਆ। ਹੁਣ ਸਰਕਾਰ ਪੈਸੇ ਪਾ ਕੇ ਦੇਵੇ ਇਹਨਾਂ ਨੂੰ। ਤੇ ਤੁਹਾਰਾ ਹਸਤਪਾਤ ਦਾਖਲ ਪੈ ਹੈ। ਅੰਬਰਸਰ ਲੈ ਆਏ ਇਹਨਾਂ ਨੂੰ ਨਾ ਨਾ ਪੈਸਾ ਤੇ ਲਾ ਕੋਈ ਉੱਥੇ ਦਾ ਲਾਜ ਕੀਤਾ ਜਾਵੇ ਮਤ ਕਿਤੇ ਗ੍ਰਵੀਰ ਪਰਿਵਾਰ ਦੀ ਥਲਾਂ ਦੀ ਜਿਹੜੇ ਪੈਸੇ ਆਏ ਜਿਹੜੇ ਆਪਣੇ ਬਾਲੇ ਛਤਾਂ ਦੇ ਆਏ ਪੈਸੇ ਨੇ ਪਾਸ ਹੋ ਚੁੱਕੇ ਆ ਸਭ ਕੁਝ ਹੋ ਚੁੱਕਾ ਵਾ ਕਮੇਟੀ ਆਉਂਦੇ ਆ ਫੋਟੋ ਖਿੱਚ ਕੇ ਪੈਸੇ ਨਹੀਂ ਪਾਉਂਦੇ ਪੈਸੇ ਪਾਉਣ ਕਮਰਾਚ ਵਾਲੇ ਬਾਂਜੇ ਤੇ ਪਰਿਵਾਰ ਚੰਗਾ ਖੁਸ਼ੀ ਭਜ ਰਹੀ ਆ ਹੁਣ ਜਿਹੜੇ ਬੰਦੇ ਜਿਹੜੇ ਦਾਖਲ ਕਰਾਈ ਜਿਹੜੇ ਹਫਤੇ ਵਿੱਚ ਕਿੰਦਾ ਦੀ ਕੰਡੀਸ਼ਨ ਕੀ ਹੈ ਕੰਡੀਸ਼ਨ ਇੱਕ ਛੋਟੀ ਕੁੜੀ ਖੁਸ਼ੀ ਆ ਦਾ ਨਾਮ ਐਡ ਗੇ 9 ਸਾਲ ਦੀ ਆ ਉਹ ਕੁੰਦੀ ਬੋਲਦੀ ਨਹੀਂ ਪਈ ਉੰਦੀ ਦੇ ਅਧਿਕ ਅਧਿਕੰਦਰੀ ਦੀ ਘਰ ਦੀ ਇੱਕ ਉਹਦੀ ਵਾਈਫ ਉਹਦੀ ਉਹ ਸਾਟੇ ਤੇ ਲੱਗੀ ਉਹਦੇ ਖੂਨ ਦੇ ਉਲਟੀਆਂ ਲਉਣ ਡੀਆਂ ਉਹਦੇ ਕੋਈ ਨਹੀਂ ਬੋਲਿਆ ਜਾਣ ਡਿਆ ਬਹੁਤ ਮੰਦੀ ਹਾਲਤਾਂ ਨਾਲ ਦੀ ਮਦਦ ਕੀਤੀ ਜਾਵੇ ਤੇ ਅੱਲ ਬਸ ਇਹ ਚਾਹੀਦਾ ਆਣ ਗਵਾਣ ਨਹੀਂ ਬੋਲ ਇਹ ਤੋਂ ਬਤ ਕੀਤੀ ਸਾਦੀ ਸਾਰੇ ਕਿੰਨੇ ਨੇ ਮਦਦ ਕੀਤੀ ਆ ਗਰੀਬਾਂ ਬੰਦਿਆਂ ਦੀ ਆਪਣਾ 9 ਆਪਣਾ ਨਾਮ ਸਿਮਰਨ ਪਿਸਲੀ ਕਿਥੋਂ ਰਹਿੰਦੇ ਨਾਲ ਵੀਰ ਨਾਨਕ ਸਰਮੱਲੇ ਤਰਨਤਾਂ ਜੀ ਆ ਜਿਹੜਾ ਲੈਂਡਰ ਡਿੱਗਾ ਹੋਇਆ ਜੀ ਕੀ ਗੱਲਬਾਤ ਕਿਸ ਤਰ੍ਹਾਂ ਡਿੱਗਾ ਇਹ ਲੈਂਡਰ ਚਾਰਕਵੇ ਦੀ ਕੋਈ ਗੱਲ ਹੈ ਜੀ ਇਹ ਮਾਦਾ ਰੋਂਦੀ ਪਈ ਸੀ ਬਾਹਰ ਤੇ ਅਚਾਨਕ ਇਹਨਾਂ ਨੂੰ ਵੇਖਣ ਆਏ ਸੀ ਤੇ ਇੱਥੇ ਆਣ ਕੇ ਵੇਖਿਆ ਤੇ ਇਹਨਾਂ ਦੇ ਛੇ ਛੇ ਜਿਹਨੇ ਪਰਿਵਾਰ ਦੇ ਸਾਰੇ ਥੱਲੇ ਆਏ ਸੀ ਤੇ ਉਹਨਾਂ ਨੂੰ ਕੋਈ ਵੀ ਤੇ ਨਾਲ ਗਰੰਟ ਲੱਗਾ ਸੀ ਉਹਨਾਂ ਨੂੰ ਤੇ ਛੇ ਜਣੇ ਵਿੱਚ ਵੀ ਜੀ ਕੋਣ-ਕੋਣ ਸੀ ਛੇ ਜਣੇ ਚਾਰ ਬੱਚੇ ਸੀ ਇਹਨਾਂ ਦੇ ਤੇ ਦੋ ਜੀ ਆਪ ਹੀ ਤੇ ਮਾਦਾ ਅਲੱਗ ਲੰਮੇ ਪਏ ਹੂੰ ਤੇ ਗਿਫਤਾਨੀ ਕੰਡੀਸ਼ਨ ਕੀ ਉਹਨਾਂ ਦੀ ਆ ਆਪਣਾ ਸਟੈਂਡ ਤੇ ਕੰਡੀਸ਼ਨ ਬਹੁਤ ਜ਼ਿਆਦਾ ਸੀਰੀਅਸ ਹੈ ਗੈਸ ਟਾਈਮ ਅੰਮ੍ਰਸਰ ਤੇ ਤਰਨਤਾਰਨ ਤੋਂ ਅੰਮ੍ਰਸਰ ਵੀ ਤੇ ਹੋ ਕੇ ਰਫਰ ਕਰਾਤੇ ਬੱਚਿਆਂ ਦੀ ਉਮਰ ਕਿੰਨੀ ਕੀ ਕੀ ਜੇ ਬੱਚੇ ਇੱਕ ਦੇ ਦੋ ਵਹਿ ਕੇ ਜਿਹੜੇ ਉਹਨਾਂ 12 13 13 ਸਾਲਾਂ ਦੇ ਆ ਇੱਕ ਕੋ ਜਿਹੜਾ 7 8 ਸਾਲ ਦੀ ਤੇ ਇੱਕ 8 10 ਸਾਲ ਦੀ ਜੀ ਤੇ ਕੀ ਗਵਾਡ ਜੀ ਨਹੀਂ ਰਹਿੰਦੇ ਜੀ ਹਾਂਜੀ ਆਪਾਂ ਗਵਾਡ ਜੀ ਰਹਿੰਦੇ ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਲੈਂਟਡ ਇਹਨਾਂ ਦੀ ਰੋਲੇ ਦੀ ਆਵਾਜ਼ ਆਉਂਦੀ ਸੀ ਤੇ ਅਚਾਨਕ ਵੇਖਣ ਆਇਆ ਮੈਂ ਚਾਰਕ ਵੇ ਉੱਧਾ ਹੀ ਉੱਥੇ ਜੀ ਮੈਂ ਵੇਖਿਆ ਆਣ ਕੇ ਤੇ ਇਦਾਂ ਮਰੰਗਾ ਤੇ ਕੀ ਆਪਣੀ ਮੰਗ ਕੀ ਹੈ ਜੀ ਉਹਨਾਂ ਸਟੈਂਡ ਤੇ ਆਪਣੀ ਮੰਗ ਪੇਕ ਜੇ ਬਾਦ ਖਾਇ ਤਾਂ ਕੀ ਬੋਲੋ ਭਾਈ ਹਾਂ ਦਾ ਕਿ ਕਿ ਨਾ ਬਣੋ ਫਰਮਜੀਤ ਕੌਰ ਅੱਛਾ ਜਿਹੜਾ ਇਹ ਵਾਕਾ ਹੈ ਜਿਹੜਾ ਆਪਾਂ ਲੈਂਡਰ ਡਗ ਕੀ ਗੱਲਬਾਤ ਹੋਈ ਹੈ ਇਸ ਕਰੇ ਮਲਵੀ ਮਾਤਾ ਜੀ ਰੋਲਾ ਪਾਉਂਦੇ ਪਏ ਸੀ ਤੇ ਮੈਂ ਭੱਜ ਕੇ ਬਾਹਰ ਨਿਕਲੀ ਹਾਂ ਕਿੰਨੇ ਕੁ ਟਾਈਮ ਜੀ ਹੈ ਇਹ ਮਲਚ ਕੋ 4:00 ਵੇ ਦਾ ਟਾਈਮ ਸੀ ਅੱਛਾ ਜੀ ਹਾਂਜੀ ਮੈਂ ਫਿਰ ਸਾਰਿਆਂ ਨੂੰ ਉਟਾਇਆ ਠੋੜੇ ਆਪਣੇ ਲਾਗੇ ਭੈਣ ਭਰਾਵਾਂ ਨੂੰ ਫਿਰ ਮੈਂ ਅੰਦਰ ਆਈਆਂ ਵੇਖਿਆ ਫਿਰ ਮੈਂ ਉੱਚੀ-ਉੱਚੀ ਬੱਚਿਆਂ ਨੂੰ ਖਾਇਆ ਉਹਨਾਂ ਨੂੰ ਹਾਂਜੀ ਤਾਂ ਸਾਰੇ ਥੱਲੇ ਆਏ ਹੋਏ ਸੀ ਬਹੁਤ ਬੁਰੀ ਹਾਲਤ ਇਹਨਾਂ ਦੀ ਹੋਈ ਹੈ ਕਹਿੰਦੇ ਕਿਸ ਤਰ੍ਹਾਂ ਦੀ ਕੰਡੀਸ਼ਨ ਹੀ ਜਿਹੜਾ ਤੁਸੀਂ ਦੇਖਿਆ ਬਹੁਤ ਬੁਰਾ ਹਾਲੇ ਸੀ ਬਹੁਤ ਬੁਰਾ ਹਾਲੇ ਸੀ ਇਹਨਾਂ ਦਾ ਹਾਂਜੀ ਬਹੁਤ ਮੰਦਾ ਹਾਲ ਸੀ ਇਹਨਾਂ ਦਾ ਜਿਹੜਾ ਕਮੇਟੀ ਘਰ ਇਹਨਾਂ ਦੇ ਪੈਸੇ ਜਿਹੜੇ ਪਾਸ ਹੋਏ ਸੀ ਤੇ ਉਹ ਇਹਨਾਂ ਨੂੰ ਮਿਲੇ ਨਹੀਂ ਨਹੀਂ ਜੀ ਆ ਗਏ ਅੰਮ੍ਰਿਤਸਰ ਕੀ ਮੰਗ ਕਰਦੇ ਜੇ ਪ੍ਰਸ਼ਾਸਨ ਕੋਲੋਂ ਜਾਂ ਸਰਕਾਰ ਕੋਲੋਂ ਕੀ ਇਨਾਂ ਨੂੰ ਇਨਸਾਫ਼ ਦਿੱਤਾ ਜਾਵੇ ਕੀ ਨਾ ਜ ਆਪਣਾ ਪੰਜੀ ਇਹ ਕਿਥੋਂ ਰਹਿਣ ਮਲੇ ਇੱਥੋਂ ਲੱਗ ਰਹਿਣ ਵਾਲੇ ਹੈ ਕੀ ਗੱਲਬਾਤ ਹੋਈ ਆ ਲੈਂਟਡ ਗਈ ਭਾਜੀ ਇਹਦੇ ਰਾਤ ਚ ਵੇ ਆਪਾਂ ਮੁੰਡਾ ਮੇਰਾ ਬਾਹਰ ਆਇਆ ਇਹਨੇ ਵੇਖ ਕੇ ਆਂਦਾ ਬਾਹਰੋਂ ਡੇ ਪਤਾ ਨਹੀਂ ਵੇਖ ਕੇ ਜਾ ਕੇ ਕੀ ਹੋਇਆ ਇਹਦੇ ਪਾਪਾ ਨੂੰ ਮੈਂ ਮਗਰ ਖਲਾਇਆ ਵਾ ਤੇ ਪੁੜੀਏ ਸਾਡੀ ਸਾਡੀ ਦੋਤੀ ਨੇ ਰੌਲਾ ਪਾਇਆ ਜਵਾ ਦਾ ਮੱਲੇ ਵਾਲਿਆਂ ਨੂੰ ਸੱਜਿਆ ਇਹਨਾਂ ਨੂੰ ਆਣ ਕੇ ਥੱਲੇੋਂ ਕੱਟਿਆ ਬਹੁਤ ਬੁਰਾ ਹਾਲ ਉਹਨਾਂ ਦਾ ਚਵਰਿਆਂ ਦਾ ਕਿਤੇ ਆਪ ਚੋਰਾ ਲੱਤੋਂ ਆਰੀ ਹੈ ਚੂਲੇ ਤੋਂ ਆਰੀ ਔਰ ਕੋ ਕੰਮਕਾਰ ਨਹੀਂ ਹੁੰਦਾ ਪੈਸਾ țeਲਾ ਨਹੀਂ ਨੂੰ ਮਿਲਦਾ ਬਹੁਤ ਗਰੀਬ ਆਦਮੀ ਬੰਦੇ ਆ ਸਾਰੇ ਬਹੁਤ ਦਾਖਲ ਕਰਾਏ ਜਾ ਕੇ ਇਹ ਕਿੰਨੂੰ ਤੁਸੀਂ ਜ਼ਿੰਮੇਵਾਰ ਮੰਨਦੇ ਜੇ ਲੈਂਡਰ ਡੱਗਾ ਤੁਸੀਂ ਕਹਿੰਦੇ ਕਮੇਟੀ ਘਰੋਂ ਪੈਸੇ ਨਹੀਂ ਪਾ ਰਹੇ ਫਾਈਨਲ ਬੜੀ ਵਾਰੀ ਆ ਬੁਝੀ ਚੇਰੇ ਪਿੱਟਾਂ ਢੀ ਇੰਨੀ ਪਿੱਟਾਂ ਢੀ ਚਰੀ ਜਾਂਦੀ ਐਡਾ ਬੁਰਾ ਹਾਲ ਇਹਨਾਂ ਦਾ ਕੋਈ ਹੂੰ ਬੜੀ ਵਾਰੀ ਗਈ ਆ ਹਾਂਜੀ ਆਪਣਾ ਹਾਂ ਜੀ ਮੇਰਾ ਨਾਮ ਬਲਵੇਰ ਕੌਰ ਇਹ ਮਤਲਬ ਜਿਹੜਾ ਲੈਂਟਰ ਡਿੱਗਾ ਉਹ ਕਿੰਨੇ ਕਜਾ ਵਾਕਾ ਆ ਆਪਣਾ ਇਹ ਸਾਰਾ ਲੈਂਟਰ 4:30 ਵਜੇ ਦਾ ਵਾਕਾ ਆ ਹਾਂ ਅਸੀਂ ਇਹ ਕੋਠੇ ਤੋਂ ਉੱਪਰ ਤਾਂ ਚੜ ਕੇ ਵੇਖਿਆ ਮੇਰਿਆਂ ਦੇੋ ਬੇਟੀਆਂ ਉਹਨਾਂ ਨੇ ਵੇਖਿਆ ਅਸੀਂ ਭੱਜਿਆ ਇਹ ਮੁੰਡੇ ਨੇ ਬੜਾ ਰੌਲਾ ਪਾਇਆ ਸੇਮਰ ਜੀ ਤੇ ਘਟ ਮੁੰਡਾ ਤੇ ਬਾਕੀ ਦੇ ਜੀ ਵੀ ਸਾਰੇ ਮੱਲੇ ਵਾਲ ਇਕੱਠੇ ਹੋਏ ਆ ਇਹਨਾਂ ਨੂੰ ਵਿਚਾਰੇ ਨੂੰ ਖਿੱਚ ਤੋ ਕੇ ਬਾਹਰ ਕੱਢਿਆ ਤੇ ਮੁੜ ਕੇ ਐਂਬੂਲੈਂਸ ਵਾਲਿਆਂ ਨੇ ਕੁੜੀ ਨੇ ਸਾਡੇ ਲੱਗੇ ਉਹਨੇ ਵਿਚਾਰੇ ਨੂੰ ਫੋਨ ਕੀਤਾ ਤੇ ਐਂਬੂਲੈਂਸ ਵਾਲ ਆਏ ਆ ਮੋਬਿਲੇਸ਼ਨ ਵਾਲਿਆਂ ਨੇ ਮੁੜ ਕੇ ਦੋ ਦਦਾ ਲੱਤ ਕੇ ਖੜਿਆ ਨਾਲ ਹੋਰ ਵੀ ਜਿਹੜੇ ਮਗਰ ਮੁੰਡੇ ਸੀ ਵਿਚਾਰਿਆਂ ਨੇ ਕਿਸੇ ਨੇ ਲੀਡੇ ਕਪੜੇ ਪਹਚਾਏ ਆ ਜੋ ਵੀ ਜਿੰਨੀ ਹਲਪ ਹੋਈ ਆ ਵਿਚਾਰਿਆਂ ਨੇ ਸਭ ਨੇ ਕੀਤੀ ਕਰਾਈ ਆ ਇਹਨਾਂ ਦੇ ਇਹੋ ਆ ਫੇਹੂਲਤ ਹੋ ਜਾਏ ਵਿਚਾਰਿਆਂ ਦਾ ਕਮਰੇ ਦੇ ਵਿੱਚ ਕੀ ਹਾਲਤ ਹੋਈ ਆ ਪੈਸੇ ਮਨਜ਼ੂਰ ਹੋਏ ਸੀ ਪੈਸੇ ਵੀ ਨਹੀਂ ਮਿਲੇ ਇਹਨਾਂ ਨੂੰ ਪੈਸੇ ਨਾ ਮਿਲਣ ਦਾ ਕਰਕੇ ਲੈਂਟ ਡੱਬਾ ਵਿਚਾਰਿਆਂ ਦਾ ਜਿਹੜਾ ਮੜ ਚੰਗਾ ਸੀ ਤੇ ਰੋਟੀ ਮਸਾਂ ਹੀ ਮਾਰ ਕੇ ਕਮਾਉਂਦੇ ਸੀ ਦਿਖਾਉਂਦੇ ਵਿਚਾਰਿਆਂ ਦੇ ਗੜ ਬੱਚੇ ਬਹੁਤ ਹੀ ਹਾਲਤ ਇਹਨਾਂ ਦੀ ਮਾੜੀ ਹੈਗੀ ਆ ਇਹਨਾਂ ਦੀ ਜਿੰਨੀ ਵੀ ਸਹੂਲਤ ਕੀਤੀ ਜਾਵੇ ਵੱਧ ਤੋਂ ਵੱਧ ਕੀਤੀ ਜਾਵੇ ਸਹੂਲਤ ਨਾ ਕੀ ਨਬੇ ਨਿਰੋ ਮੇਲਨਾ ਪਰਮਜੀਤ ਕੌਰ ਤੇ ਜਿਹੜਾ ਵਾਕਾ ਹੋਇਆ ਜਿਹੜਾ ਲੈਂਡ ਡਿੱਗਾ ਵਾ ਹਾਂਜੀ ਤੇ ਕੀ ਕਹਿਣਾ ਚਾਹੁੰਦੇ ਤੁਸੀਂ ਹਾਂਜੀ ਕੀ ਕਹਿਣਾ ਚਾਹੁੰਦੇ ਜੀ ਇਹਦੇ ਬਾਰੇ ਇਹਦੇ ਬਾਰੇ ਕਹਿਣਾ ਚਾਹੁੰਦੇ ਆ ਕਿ ਇਹ ਕਮੇਟੀ ਕਰ ਜਾਂਦੇ ਰਹੇ ਆ ਤੇ ਇਹਨਾਂ ਨੂੰ ਲਾਉਣ ਨੇ ਨਹੀਂ ਮਿਲਿਆ ਹਈਏ ਵਿਚਾਰਿਆਂ ਨੇ ਬਹੁਤ ਭੱਜ ਨੱਟ ਕੀਤੀ ਤੇ ਪੈਸੇ ਪਾਫ ਹੋ ਗਏ ਸੀ ਇਹਨਾਂ ਦੇ ਮੇਰਾ ਖਤ ਹੋਏ ਆ ਉਹ ਇਧਰ ਪਈ ਨਹੀਂ ਤਾਂ ਭਜੀ ਤੇ ਬਾਕੀ ਇਹ ਅਭੀ ਛੱਤ ਤੇ ਦਿੱਖਣ ਤੇ ਗਰੀਬ ਬਹੁਤ ਜ਼ਿਆਦਾ ਵਿਚਾਰੇ ਰੋਟੀ ਟਾਈਮ ਨਾ ਪਤਦੀ